ਲੋਕ ਗੀਤ Era ਚੈਨਲ ਦੇਖ ਰਹੇ ਸਾਡੇ ਪਿਆਰੇ ਦਰਸ਼ਕੋ, ਸਾਰਿਆਂ ਨੂੰ ਪਿਆਰ ਭਰੀ ਵਿਸ਼। ਅਸੀਂ ਬਹੁਤ ਸੋਹਣੀਆਂ ਬੋਲੀਆਂ ਲੈ ਕੇ ਪਿਆਰਿਓ ਹਾਜ਼ਰ ਹੋ ਰਹੇ ਹਾਂ। ਸੁਣੋ ਜੀ, ਚਲੋ। ਜੇ ਕੁੜੀਏ ਮੇਰਾ ਪਿੰਡ ਨਹੀਂ ਜਾਣਦੀ, ਜੇ ਕੁੜੀਏ ਮੇਰਾ ਪਿੰਡ ਨਹੀਂ ਜਾਣਦੀ, ਪਿੰਡ ਐ ਛੀਂਟਾਂ ਵਾਲਾ ਨੀ, ਜੇ ਕੁੜੀਏ ਮੇਰਾ ਨਾਂ ਨਹੀਂ ਜਾਣਦੀ, ਜੇ ਕੁੜੀਏ ਮੇਰਾ ਨਾਂ ਨਹੀਂ ਜਾਣਦੀ, ਨਾਂ ਮੇਰਾ ਕਰਤਾਰਾ ਨੀ, ਜੇ ਕੁੜੀਏ ਮੇਰਾ ਖੂਹ ਨਹੀਂ ਜਾਣਦੀ, ਨੀ ਜੇ ਕੁੜੀਏ ਮੇਰਾ ਖੂਹ ਨਹੀਂ ਜਾਣਦੀ, ਖੂਹ ਐ ਤੂਤਾਂ ਵਾਲਾ ਨੀ, ਜੇ ਕੁੜੀਏ ਮੇਰਾ ਘਰ ਨਹੀਂ ਜਾਣਦੀ, ਜੇ ਕੁੜੀਏ ਮੇਰਾ ਘਰ ਨਹੀਂ ਜਾਣਦੀ, ਦੂਰੋਂ ਦਿਸੇ ਚਵਾਰਾ ਨੀ ਦਾਰੂ ਪੀਂਦੇ ਦਾ, ਸੁਣ ਜੱਟੀਏ ਲਲਕਾਰਾ ਨੀ ਦਾਰੂ ਪੀਂਦੇ ਦਾ, ਸੁਣ ਜੱਟੀਏ ਲਲਕਾਰਾ ਦਾਰੂ ਪੀਂਦੇ ਦਾ, ਸੁਣ ਜੱਟੀਏ ਲਲਕਾਰਾ ਦਾਰੂ ਪੀਂਦੇ ਦਾ, ਸੁਣ ਜੱਟੀਏ ਲਲਕਾਰਾ ਦਾਰੂ ਪੀਂਦੇ ਦਾ।
ਮੇਰਾ ਵੀਰ
ਧਣੀਏ ਦਾ ਬੂਟਾ ਆਉਂਦੇ ਜਾਂਦੇ ਲੈਣ ਵਾਸ਼ਨਾ, ਮੇਰਾ ਵੀਰ ਧਣੀਏ ਦਾ ਬੂਟਾ ਆਉਂਦੇ ਜਾਂਦੇ ਲੈਣ ਵਾਸ਼ਨਾ, ਮੇਰਾ ਵੀਰ ਧਣੀਏ ਦਾ ਬੂਟਾ ਆਉਂਦੇ ਜਾਂਦੇ ਲੈਣ ਵਾਸ਼ਨਾ। ਜਿੱਥੇ ਵੱਜਦੀ ਬੱਦਲ ਵਾਂਗੂ ਗੱਜਦੀ ਕਾਲੀ ਡਾਂਗ ਮੇਰੇ ਵੀਰ ਦੀ, ਜਿੱਥੇ ਵੱਜਦੀ ਬੱਦਲ ਵਾਂਗੂ ਗੱਜਦੀ ਕਾਲੀ ਡਾਂਗ ਮੇਰੇ ਵੀਰ ਦੀ,
ਜਿੱਥੇ ਵੱਜਦੀ ਬੱਦਲ ਵਾਂਗੂ ਵੱਜਦੀ ਕਾਲੀ ਡਾਂਗ ਮੇਰੇ ਵੀਰ।
ਵੀਰਾ ਕੁਛ ਪੁੰਨ ਕਰ ਦੇ, ਕਾਲੀ ਘੱਟ ਵੇ ਬਨੇਰੇ ਕੋਲੋਂ ਮੁੜ ਗਈ। ਵੀਰਾ ਕੁਛ ਪੁੰਨ ਕਰ ਦੇ, ਕਾਲੀ ਘੱਟ ਵੇ ਬਨੇਰੇ ਕੋਲੋਂ। ਵੀਰ ਮੇਰੇ ਧਰਮੀ ਨੇ ਸਣੇ ਬਲਦ ਗੱਡਾ ਪੁੰਨ ਕੀਤਾ, ਵੀਰ ਮੇਰੇ ਧਰਮੀ ਨੇ ਸਣੇ ਬਲਦ ਗੱਡਾ ਪੁੰਨ ਕੀਤਾ, ਵੀਰ ਮੇਰੇ ਧਰਮੀ। ਪੁੱਤ ਵੀਰ ਦਾ ਭਤੀਜਾ ਮੇਰਾ ਨਿਉ ਜੜ ਮਾਪਿਆਂ ਦੀ, ਪੁੱਤ ਵੀਰ ਦਾ ਭਤੀਜਾ ਮੇਰਾ ਨਿਉ ਜੜ ਮਾਪਿਆਂ ਦੀ।
ਤੈਨੂੰ ਵੀਰ ਦੁੱਧ ਦਾ ਛੰਨਾ,
ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ।
ਦੋ ਵੀਰ
ਰੱਬ ਨੇ ਦਿੱਤੇ, ਇੱਕ ਮੁਨਸ਼ੀ ਵੱਡਾ ਪਟਵਾਰੀ, ਦੋ ਵੀਰ ਰੱਬ ਨੇ ਦਿੱਤੇ, ਛੋਟਾ ਮੁਨਸ਼ੀ ਵੱਡਾ ਪਟਵਾਰੀ, ਦੋ ਵੀਰ ਰੱਬ ਨੇ ਦਿੱਤੇ।
ਦੇ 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 ਵੇ ਕਰਿਆੜਾ ਕਾਲੀ ਲੋਗੜੀ ਗੁੰਦਣੀ ਭਤੀਜੇ ਦੇ। ਦੇ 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 ਸ਼ਾਹੂਕਾਰ ਕਾਲੀ ਲੋਗੜੀ ਗੁੰਦਣੀ ਭਤੀਜੇ ਦੇ। ਪਿੱਛੇ ਮੁੜ ਜਾ ਭਤੀਜੇ ਵਾਲੀਏ, ਹੈ ਨੀ ਮੇਰੇ ਕਾਲੀ ਲੋਗੜੀ। ਪਿੱਛੇ ਮੁੜ ਜਾ ਭਤੀਜੇ ਵਾਲੀਏ, ਹੈ ਨੀ ਮੇਰੇ ਅੱਗ ਲੱਗੇ ਸ਼ਾਹੂਕਾਰਾ ਤੇਰੀ ਹੱਟ ਨੂੰ, ਵਿੱਚੇ ਮੱਚੇ ਕਾਲੀ ਲੋਗੜੀ।
ਕਾਲੀ।
ਅੱਗ ਲੱਗੇ ਸ਼ਾਹੂਕਾਰਾ ਤੇਰੀ ਹੱਟ ਨੂੰ, ਵਿੱਚੇ ਮੱਚੇ ਕਾਲੀ ਲੋਗੜੀ। ਨੀ ਮੈਂ ਲੋਗੜੀ ਮੱਚਣ ਨਾ ਦੇਵਾਂ, ਹੱਟ ਭਾਵੇਂ ਸਾਰੀ ਮੱਚ ਜੇ। ਨੀ ਮੈਂ ਲੋਗੜੀ ਮੱਚਣ ਨਾ ਦੇਵਾਂ, ਹੱਟ ਭਾਵੇਂ ਨੀ ਮੈਂ ਸੁਨਿਆਰਾ ਚਿੱਤ ਲਾ ਕੇ ਗੁੰਦਣਾ ਭਤੀਜੇ ਦੇ।
ਸਾਰੀ ਸੜ ਜੇ। ਕੱਢ ਵੇ
ਟਿੱਕਾ ਕੱਢ ਦੇ ਸੁਨਿਆਰਾ ਚਿੱਤ ਲਾ ਕੇ ਗੁੰਦਣਾ ਭਤੀਜੇ ਦੇ। ਨੀ ਮੈਂ ਬਿਨ ਪੌੜੀ ਚੜ ਜਾਵਾਂ ਚੁੱਕ ਕੇ ਭਤੀਜੇ ਨੂੰ। ਨੀ ਮੈਂ ਬਿਨ ਪੌੜੀ ਚੜ ਜਾਵਾਂ
ਚੁੱਕ ਕੇ ਭਤੀਜੇ ਨੂੰ।
ਫੇਰਾਂ ਰਿੱਝਦੀ ਖੀਰ ਵਿੱਚ ਡੋਈ, ਟੁੱਟ ਕੇ ਨਾ ਵੈਜੀ ਵੀਰ ਨਾ, ਭੈਣਾਂ ਵਰਗਾ ਸਾਕ ਨਾ ਕੋਈ। ਟੁੱਟ ਕੇ ਨਾ ਵੈਜੀ ਵੀਰ ਨਾ, ਭੈਣਾਂ ਵਰਗਾ ਸਾਕ ਨਾ ਕੋਈ।
ਟੁੱਟ ਕੇ ਨਾ
ਸੱਸੇ ਤੇਰੀ ਮੈਂ ਮਰ ਜੇ,
ਮੇਰੇ ਵੀਰ ਨੂੰ
ਸੁੱਕੀ ਖੰਡ ਪਾਈ। ਸੱਸੇ ਤੇਰੀ ਮੈਂ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਸੱਸੇ ਤੇਰੀ ਮੈਂ ਮਰ। ਜਦੋਂ ਸੱਸ ਦਾ ਭਤੀਜਾ ਆਇਆ, ਰੇਲ ਭਰੀ ਆਵੇ ਖੰਡ ਦੀ। ਜਦੋਂ ਸੱਸ ਦਾ ਭਤੀਜਾ ਆਇਆ, ਰੇਲ ਭਰੀ ਆਵੇ ਖੰਡ ਦੀ। ਜਦੋਂ ਸੱਸ ਦਾ ਭਤੀਜਾ ਆਇਆ, ਰੇਲ ਭਰੀ ਆਵੇ ਖੰਡ ਦੀ। ਅੱਡ ਹੋਊਂਗੀ ਪਾਉਂਗੀ ਘਿਓ ਬੂਰਾ, ਸੁੱਖੀ ਮਿੱਸੀ ਖਾ ਲੈ ਵੀਰ ਨਾ। ਅੱਡ ਹੋਊਂਗੀ ਪਾਉਂਗੀ ਘਿਓ ਬੂਰਾ, ਰੁੱਖੀ ਮਿੱਸੀ ਖਾ ਲੈ ਵੀਰ ਨਾ। ਰੁੱਖੀ ਮਿੱਸੀ ਕਰ ਖਾਵਾਂਗੇ, ਕਾਹਨੂੰ ਆਵਾਂਗੇ ਬੀਬੀ ਨੀ ਘਰ ਤੇਰੇ। ਰੁੱਖੀ ਮਿੱਸੀ ਕਰ ਖਾਵਾਂਗੇ, ਕਾਹਨੂੰ ਆਵਾਂਗੇ ਬੀਬੀ ਨੀ ਘਰ ਤੇਰੇ। ਰੁੱਖੀ ਮਿੱਸੀ ਕਰ।
ਚਲੋ ਬਸ।